ਮੈਂ ਸੋਹਣ ਲਾਲ ਸਾਂਪਲਾ, ਸਾਡੇ ਬਹੁਤ ਹੀ ਸਮਾਜ ਸੇਵੀ, ਹਰਮਨ ਪਿਆਰੇ Ramesh Kaler UK ਨਿਵਾਸੀ ਮਿੱਤਰ ਹਨ। ਕਾਫੀ ਅਰਸੇ ਤੋਂ ਸਾਡੀ ਜਾਣ ਪਛਾਣ ਹੈ। ਇਹ ਸਾਥੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਤੇ ਸ੍ਰੀ ਗੁਰੂ ਰਵਿਦਾਸ ਜੀ ਦੇ ਸਾਂਝੇ ਮਿਸ਼ਨ ਦਾ ਪ੍ਰਚਾਰ ਅਤੇ ਪ੍ਰਸਾਰ ਆਜ਼ਾਦ ਟੀਵੀ ਰਾਹੀਂ ਬੜੀ ਸ਼ਰਧਾ ਤੇ ਲਗਨ ਨਾਲ ਕਰ ਰਹੇ ਹਨ। ਸਾਨੂੰ ਵੱਧ ਤੋਂ ਵੱਧ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੀਦਾ ਹੈ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।